ਸੋ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਨੇ ਜਿਹੜੇ ਉਹ ਸਭ ਨੂੰ ਪਤਾ ਹੀ ਨੇ, ਪਰ ਲੱਗਦਾ ਕਿ ਰੱਬ ਵੀ ਕਹਿਰਵਾਨ ਹੋਇਆ ਪਿਆ, ਬਰਸਾਤ ਰੁਕਦੀ ਹੋਈ ਨਜ਼ਰ ਨਹੀਂ ਆ ਰਹੀ। ਇਸ ਵਕਤ ਅਸੀਂ ਚਮਕੌਰ ਸਾਹਿਬ ਦੇ ਪਿੰਡ ਫਸੀਆਂ ਦੇ ਵਿੱਚ ਮੌਜੂਦ ਹਾਂ, ਜਿੱਥੇ ਸਤਲੁਜ ਜਿਹੜਾ ਉਹ ਉਹ ਆਪਣਾ ਇੱਕ ਅਜਿਹਾ ਰੂਪ ਦਿਖਾ ਰਿਹਾ ਜਿਸ ਦੇ ਨਾਲ ਪਿੰਡ ਵਾਸੀ ਬੇਹੱਦ ਚਿੰਤਾ ਦੇ ਵਿੱਚ ਨੇ। ਆਪ ਬੰਨ ਮਾਰ ਰਹੇ ਨੇ। ਆਮ ਤੌਰ ਤੇ ਕਿਹਾ ਜਾਂਦਾ ਕਿ ਜਿਹੜੇ ਦਰਿਆ ਨੇ ਉਹਨਾਂ ਨੂੰ ਬੰਨ ਨਹੀਂ ਲੱਗਦੇ। ਆਹ ਵੇਖੋ, ਦਰਿਆਵਾਂ ਨੂੰ ਬੰਨ ਲੱਗਦੇ ਕਿ ਨਹੀਂ ਲੱਗਦੇ। ਇਹ ਪਿੰਡ ਤੋਂ ਸਾਰੇ ਲੋਕ ਆਪ ਮੁਹਾਰੇ ਇਕੱਠੇ ਹੋ ਕੇ ਆਏ ਨੇ। ਇਹ ਤੋੜੇ ਥੱਲੇ ਭਰੇ ਜਾਂਦੇ ਨੇ ਰੇਤਾ ਦੇ ਔਰ ਇੱਥੇ ਲਿਆ ਕੇ ਰੱਖੇ ਜਾਂਦੇ ਨੇ। ਔਰ ਉਸ ਤੋਂ ਬਾਅਦ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿਵੇਂ ਇਹ ਲੋਕ ਲੱਗੇ ਹੋਏ ਨੇ ਔਰ ਇਹ ਬੰਨ ਜਿਹੜਾ ਇਹ ਕਮਜ਼ੋਰ ਹੋ ਚੁੱਕਾ ਸੀਗਾ। ਜੇ ਇਹ ਬੰਨ ਨਾ ਮਾਰਿਆ ਜਾਂਦਾ ਤੇ ਹੁਣ ਤੱਕ ਪਾਣੀ ਹੈ ਜਿਹੜਾ ਅੱਧਾ ਚਮਕੌਰ ਸਾਹਿਬ ਡੋਬ ਚੁੱਕਾ ਹੁੰਦਾ। ਸਤਲੁਜ ਹੈ ਜਿਹੜਾ ਇਹ ਪੂਰਾ ਚੜ ਕੇ ਆਇਆ ਔਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿੰਨਾ ਤੇਜ਼ੀ ਦੇ ਨਾਲ ਪਾਣੀ ਹੈ ਜਿਹੜਾ ਇਹ ਵੱਧ ਰਿਹਾ। ਹਾਲਾਂਕਿ ਇਸ ਪੂਰੇ ਏਰੀਆ ਦੇ ਵਿੱਚ ਇਹ ਪਾਣੀ ਵੱਡੇ ਪੱਧਰ ਤੇ ਮਾਰ ਕਰ ਸਕਦਾ ਹੈ ਜੇਕਰ ਬੰਨ ਨਾ ਲਾਏ ਜਾਣ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਟਰਾਲੀਆਂ ਭਰ ਭਰ ਕੇ ਆ ਰਹੀਆਂ ਨੇ, ਉਹ ਰੇਤਾ ਦੇ ਤੋੜੇ ਜਿਹੜੇ ਨੇ ਉਹ ਥੱਲੇ ਭਰੇ ਜਾਂਦੇ ਨੇ ਔਰ ਇਹ ਪਿੰਡ ਵਾਲੇ ਸਾਰੇ ਦੇ ਸਾਰੇ ਲੱਗੇ ਹੋਏ ਨੇ ਆਪਣੇ ਤੌਰ ਤੇ ਹੀ ਔਰ ਪਿਛਲੇ ਚਾਰ ਪੰਜ ਦਿਨਾਂ ਤੋਂ ਲਗਾਤਾਰ ਲੱਗੇ ਹੋਏ ਨੇ। ਉਸ ਤੋਂ ਬਾਅਦ ਹੀ ਇਹ ਜਿਹੜਾ ਇਹ ਬੰਨ ਜਿਹੜਾ ਇਹ ਬੰਨਿਆ ਜਾ ਸਕਿਆ। ਹਲੇ ਵੀ ਲੋਕ ਨੇ ਜਿਹੜੇ ਵੱਡੀ ਗਿਣਤੀ ਚ ਆ ਰਹੇ ਨੇ। ਜਕਾਰਿਆਂ ਦੀ ਗੂੰਜ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਲੱਗੇ ਹੋਏ ਨੇ। ਔਰ ਆਮ ਤੌਰ ਤੇ ਆਪਾਂ ਕਹਿੰਦੇ ਹਾਂ ਨਾ ਕਿ ਪਾਣੀ ਦਾ ਵੇਗ ਇੰਨਾ ਹੁੰਦਾ ਕਿ ਕੋਈ ਖੜ ਨਹੀਂ ਸਕਦਾ, ਪਰ ਆ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਲੱਗੇ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਇੱਧਰ ਆ ਕੇ ਵੀ ਦਿਖਾਵੇ, ਕਿਉਂਕਿ ਇੱਥੇ ਦੇਖੋ ਤੁਸੀਂ ਇਹ ਐਡੇ ਵੱਡੇ ਪੱਧਰ ਤੇ ਮੈਨ ਪਾਵਰ ਲੱਗੀ ਹੋਈ ਆ। ਇਹ ਚੇਨ ਇਹਨਾਂ ਨੇ ਪੂਰੀ ਬਣਾਈ ਹੋਈ ਆ। ਇੱਕ ਤੋਂ ਬਾਅਦ ਇੱਕ ਤੋੜੇ ਮਿੱਟੀ ਦੇ ਫੜਾਈ ਜਾਂਦੇ ਆ ਤੇ ਥੱਲੇ ਬੰਨ ਲਾਈ ਜਾਂਦੇ ਆ। ਦੂਜੇ ਪਾਸੇ ਕੰਮ ਚੱਲ ਰਿਹਾ ਜਿਹੜਾ ਜਾਲ ਬੰਨਣ ਦਾ, ਉਹ ਜਾਲ ਵੀ ਬੰਨਿਆ ਜਾ ਰਿਹਾ। ਉਸ ਜਾਲ ਤੇ ਜਿਹੜੇ ਇਹ ਤੋੜੇ ਰੱਖੇ ਜਾ ਰਹੇ ਨੇ ਤਾਂ ਜੋ ਇਹ ਸਥਾਈ ਰੂਪ ਦੇ ਵਿੱਚ ਟਿਕਾਅ ਹੋ ਸਕੇ ਬੰਨ ਦਾ। ਇਹ ਤਸਵੀਰਾਂ ਤੁਸੀਂ ਸਿੱਧੀਆਂ ਦੇਖ ਰਹੇ ਹੋ, ਚਮਕੌਰ ਸਾਹਿਬ ਦਾ ਪਿੰਡ ਹੈਗਾ ਫਸੀਆਂ, ਜਿੱਥੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਔਰ ਲਗਾਤਾਰ ਜਿਹੜੇ ਲੋਕ ਨੇ, ਇਹ ਕਿੰਨੇ ਦਿਨ ਹੋ ਗਏ ਜੀ ਚੱਲ ਰਿਹਾ ਕੰਮ?
ਇਹ ਹੋ ਗਏ ਵੀਰ ਜੀ ਚਾਰ ਪੰਜ ਦਿਨ ਹੋ ਗਏ ਚੱਲਦੇ, ਲਗਾਤਾਰ ਕੰਮ ਚੱਲਦਾ ਹੈ।
ਅੱਛਾ, ਇਹ ਸਾਰੇ ਪਿੰਡ ਵਾਲੇ ਹੀ ਕੰਮ ਕਰ ਰਹੇ?
ਸਾਰੇ ਪਿੰਡਾਂ ਵਾਲੇ ਲੋਕ ਲੱਗੇ ਹੋਏ ਨੇ ਆਲੇ ਦੁਆਲੇ ਤੋਂ।
ਇਹ ਪਿੰਡ ਹੈ ਕਿਹੜਾ ਜੀ ਇਹ?
ਇਹ ਹੈਗਾ ਰਾਮਪੁਰ ਫੱਸਿਆਂ, ਸਾਰੰਗਪੁਰ ਫੱਸਿਆਂ ਵੱਜਦਾ।
ਅੱਛਾ,
ਇਹ ਡਿਸਟ੍ਰਿਕਟ ਲੁਧਿਆਣਾ ਦਾ ਲਾਸਟ ਪਿੰਡ ਆ, ਸੌਰੀ ਰੋਪੜ ਦਾ, ਔਰ ਨਾਲ ਹੀ ਲੁਧਿਆਣਾ ਹੈ ਡਿਸਟ੍ਰਿਕਟ ਆ।
ਹਾਂ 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 ਹਾਂ। ਅੱਛਾ, ਇਹ ਤੁਹਾਨੂੰ ਹੀ ਪਤਾ ਲੱਗਿਆ ਸੀ ਕਿ ਜਦੋਂ ਇਹ ਇਹ ਲੱਗਿਆ ਕਿ ਆ ਬੰਨ ਟੁੱਟ ਸਕਦਾ, ਫਿਰ ਤੁਸੀਂ ਸਾਰੇ ਇਕੱਠੇ ਹੋਏ?
ਸਾਰੇ ਇਕੱਠੇ ਹੋਏ ਨੇ।
ਪ੍ਰਸ਼ਾਸਨ ਦਾ ਕੋਈ ਆਇਆ?
ਪ੍ਰਸ਼ਾਸਨ ਦਾ ਕੋਈ ਨਹੀਂ ਆ ਰਿਹਾ, ਸਿਰਫ ਆਰਮੀ ਵਾਲੇ ਦਸ ਮੈਂਬਰ ਆਏ ਹੋਏ ਨੇ, ਉਹ ਅੱਗੇ ਲੱਗੇ ਹੋਏ ਨੇ ਆਰਮੀ ਵਾਲੇ।
ਹਾਂ, ਉਹ ਅੱਗੇ ਜਿਹੜਾ ਬੰਨ ਹੋਰ ਹੈ।
ਨਹੀਂ ਨਹੀਂ, ਉਰੇ ਹੀ ਲੱਗੇ ਹੋਏ ਨੇ, ਸਾਹਮਣੇ ਲੱਗੇ ਨੇ, ਉਹ ਆਰਮੀ ਵਾਲੇ ਲੱਗੇ ਹੋਏ ਨੇ।
ਅੱਛਾ ਅੱਛਾ, ਉਹ ਆਰਮੀ ਵਾਲੇ ਵੀ ਲੱਗੇ ਹੋਏ।
ਹਾਂ, ਆਰਮੀ ਵਾਲੇ ਨੀਚੇ ਲੱਗੇ ਹੋਏ ਨੇ ਸਾਰੇ ਲੋਕ।
ਤੇ ਆ ਤੁਸੀਂ ਆ ਮਿੱਟੀ ਰੇਤ?
ਇਹ ਪਿੰਡ, ਹਾਂਜੀ, ਆਪਣਾ ਪਿੰਡ ਕੱਚਾ ਮਾਛੀਵਾੜਾ ਪਿੰਡ ਆ ਲੁਧਿਆਣਾ ਡਿਸਟ੍ਰਿਕਟ ਦਾ।
ਅੱਛਾ,
ਉੱਥੇ ਜੰਗਲਾਤ ਦੇ ਵਿੱਚੋਂ ਥੈਲੇ ਭਰ ਕੇ ਭੇਜੇ ਜਾਂਦੇ ਨੇ।
ਹੂੰ।
ਇੱਥੋਂ ਤਕਰੀਬਨ ਬਾਰਾਂ ਕਿਲੋਮੀਟਰ ਪਿੰਡ ਹੈਗਾ ਕੱਚਾ ਮਾਛੀ।
ਅੱਛਾ, ਜੇ ਮੈਂ ਖੁਦਾ ਨਾ ਖਾਸਤਾ ਜੇ ਹਲੇ ਤੱਕ ਆ ਨਾ ਹੁੰਦਾ ਤੇ ਲੱਗਦਾ ਕਿ ਪਾਣੀ ਐਂਟਰ ਹੋ ਚੁੱਕਾ ਹੁੰਦਾ ਫਿਰ?
ਵੀਰ ਜੀ, ਹੁਣ ਤੱਕ ਦਾ ਪੰਜਾਹ ਪਿੰਡ ਡੁੱਬ ਚੁੱਕੇ ਹੋਣੇ ਸੀਗੇ ਹੁਣ ਤੱਕ।
ਕੋਈ ਨਹੀਂ ਹੈਗਾ।
ਹਾਂ,
ਪਾਣੀ ਪਰਸੋਂ ਬਹੁਤ ਆ ਗਿਆ ਜੀ।
ਅੱਛਾ। ਆ ਕਿਉਂਕਿ ਮੈਂ ਥੱਲੇੋਂ ਦੇਖਿਆ, ਪਾਣੀ ਲੰਘਿਆ ਹੋਇਆ ਲੱਗਦਾ ਥੱਲੇ।
ਚੌਥੇ ਬਹੁਤ ਆ ਗਏ।
ਲੰਘਿਆ ਹੋਇਆ, ਜਦੋਂ ਬਾਰਿਸ਼ ਹੋਈ ਸੀਗੀ ਤਾਂ ਨੀਚੇ ਪਾਣੀ ਸੀਗਾ ਉਰੇ ਆਪਣੇ, ਕਿਉਂਕਿ ਹੁਣ ਸੁੱਕ ਚੁੱਕਿਆ, ਲੰਘ ਚੁੱਕਿਆ ਆ ਪਾਣੀ ਜਿਹੜਾ ਨੀਚੇ ਵਾਲਾ ਸੀਗਾ।
ਹੂੰ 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 ਹੂੰ
ਇਹ ਬੰਨ ਟੁੱਟਣ ਦੇ ਨਾਲ ਤਕਰੀਬਨ ਡਿਸਟ੍ਰਿਕਟ ਲੁਧਿਆਣਾ ਪੂਰਾ ਡੁੱਬ ਸਕਦਾ ਸੀਗਾ ਉਰੇ।
ਓ ਹੋ ਹੋ ਹੋ। ਸੋ ਤੁਸੀਂ ਅੰਦਾਜ਼ਾ ਲਾਓ ਕਿ ਬਾਈ ਜੀ ਕਹਿ ਰਹੇ ਨੇ ਕਿ ਘੱਟੋ ਘੱਟ ਪੰਜਾਹ ਪਿੰਡ ਇਸ ਦੀ ਮਾਰ ਹੇਠ ਆ ਜਾਂਦੇ ਜੇ ਬੰਨ ਹਲੇ ਤੱਕ ਨਾ ਲਾਇਆ ਹੁੰਦਾ। ਚਾਰ ਪੰਜ ਦਿਨ ਹੋ ਗਏ ਨੇ, ਆਪਣੇ ਤੌਰ ਤੇ ਹੀ ਲੱਗੇ ਹੋਏ ਨੇ। ਇੱਧਰ ਰੇਤਾ ਦੇ ਤੁਹਾਨੂੰ ਥੈਲੇ ਦਿਖਾ ਰਹੇ ਆ, ਮਿੱਟੀ ਦੇ ਥੈਲੇ ਭਰ ਭਰ ਕੇ ਇੱਥੋਂ ਲੈ ਕੇ ਆ ਰਹੇ ਨੇ। ਇਹ ਟਰਾਲੀਆਂ, ਇਹਨਾਂ ਨੇ ਬਹੁਤ ਸਿਸਟਮ ਵਧੀਆ ਕੀਤਾ ਹੋਇਆ। ਇਹ ਟਰਾਲੀ ਆਂਦੀ ਹੈ, ਟਰਾਲੀ ਅੱਗੇ ਨਿਕਲ ਜਾਂਦੀ ਹੈ ਇੱਥੇ ਸੁੱਟ ਕੇ। ਇੱਕ ਇਹਨਾਂ ਨੇ ਐਂਟਰ ਰੱਖਿਆ ਪੁਆਇੰਟ, ਇੱਕ ਐਗਜ਼ਿਟ ਪੁਆਇੰਟ ਰੱਖਿਆ ਹੋਇਆ। ਐਂਟਰ ਪੁਆਇੰਟ ਤੇ ਤੁਸੀਂ ਆਹ ਦੇਖੋ, ਹੁਣ ਆਹ ਟਰਾਲੀ ਮੇਰੇ ਪਿੱਛੇ ਆਈ ਆ ਮਿੱਟੀ ਦੀ ਭਰ ਕੇ। ਆਹ ਟਰਾਲੀ ਹੈ ਜਿਹੜੀ ਇੱਥੇ ਅਨਲੋਡ, ਇੱਥੇ ਸਾਰੀ ਇਹ ਰੇਤਾ ਜਿਹੜੀ ਇੱਥੇ ਅਨਲੋਡ ਹੋ ਜੂਗੀ, ਇਹ ਟਰਾਲੀ ਅੱਗੇ ਨੂੰ ਨਿਕਲ ਜੂਗੀ, ਫੇਰ ਚੱਕਰ ਪੂਰਾ ਕੱਟ ਕੇ ਉਹ ਟਰਾਲੀਆਂ ਆ ਜਾਣਗੀਆਂ। ਵੱਡੇ ਪੱਧਰ ਤੇ ਜਿਹੜਾ ਕੰਮ ਚੱਲ ਰਿਹਾ ਤੁਸੀਂ ਦੇਖ ਰਹੇ ਹੋ, ਦੂਰ ਤੱਕ ਜਿੱਥੇ ਵੀ ਤੁਹਾਡੀ ਨਿਗਾਹ ਜਾਂਦੀ ਹੈ ਤੁਹਾਨੂੰ ਟਰਾਲੀਆਂ, ਲੋਕ ਆਪਣੇ ਤੌਰ ਤੇ ਹੀ ਨਜ਼ਰ ਆਣਗੇ। ਔਰ ਇਹ ਆਪ ਮੁਹਾਰੇ ਆਏ ਹੋਏ ਲੋਕ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਜੇ ਆਹ ਬੰਨ ਟੁੱਟ ਗਿਆ ਤਾਂ ਨੁਕਸਾਨ ਬਹੁਤ ਵੱਡਾ ਹੋਣਾ। ਪ੍ਰਸ਼ਾਸਨ ਜਾਂ ਆਰਮੀ ਦੀ ਇਹਨਾਂ ਨੇ ਇਸ ਗੱਲ ਤੇ ਨਹੀਂ ਚਿੰਤਾ ਕੀਤੀ ਕਿ ਇਹ ਆਣਗੇ, ਇਹ ਕੰਮ ਇਹਨਾਂ ਦਾ। ਵੈਸੇ ਬਾਈ ਜੀ, ਤੁਹਾਨੂੰ ਲੱਗਦਾ ਨਹੀਂ ਇਹ ਕੰਮ ਤਾਂ ਸਰਕਾਰਾਂ ਦਾ, ਤੁਸੀਂ ਕਰ ਰਹੇ ਹੋ ਜਿਹੜਾ?
ਪਰ ਹੁਣ ਸਰਕਾਰ ਪਹੁੰਚ ਹੀ ਨਹੀਂ ਰਹੀ ਹੈ ਉਰੇ, ਕੋਈ ਮਦਦ ਨਹੀਂ ਦੇ ਰਹੀ ਹੈ। ਕੱਲ ਰਾਤ ਇੱਥੋਂ ਤਾਂ ਅਸੀਂ ਚਾਰ ਵਜੇ ਦੇ ਕਰੀਬ ਗਏ ਆ, ਜਦ ਸਾਨੂੰ ਸਵੇਰੇ ਹੀ ਪਤਾ ਲੱਗਿਆ ਕਿ ਜਿਹੜੀ ਰਾਤ ਢਾਲ ਆਈ ਸੀਗੀ ਉਹ ਗਿਰ ਚੁੱਕੀ ਆ, ਤੇ ਸਵੇਰੇ ਦੁਬਾਰਾ ਸਾਰਾ ਸਵੇਰੇ ਸਵੇਰੇ ਚੱਕਿਆ ਗਿਆ, ਸਾਰਾ ਰਾਤ ਗਿਰਿਆ, ਸਾਰਾ ਹੀ ਗਿਰ ਗਿਆ ਸੀਗਾ, ਦੁਬਾਰਾ ਲਗਾਇਆ ਸਵੇਰੇ।
ਹੂੰ ਅੱਛਾ, ਇਹ ਗਿਰ ਗਿਆ ਸੀ ਰਾਤ। ਹੂੰ ਤਾਂ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਹਿੰਮਤ ਤੇ ਦਲੇਰੀ ਨਾਲ ਕੰਮ ਚੱਲ ਰਿਹਾ ਹੈ, ਜਕਾਰਿਆਂ ਦੀ ਗੂੰਜ ਦੇ ਵਿੱਚ ਇਹ ਕੰਮ ਚੱਲ ਰਿਹਾ ਹੈ। ਔਰ ਮੈਨੂੰ ਲੱਗਦਾ ਕਿ ਸ਼ਾਇਦ ਕੋਈ ਉਹ ਬੱਚਾ ਹੋਵੇ, ਬਜ਼ੁਰਗ ਹੋਵੇ। ਬੇਟਾ, ਤੂੰ ਵੀ ਲੱਗਿਆ ਹੋਇਆ ਕੰਮ?
ਹਾਂਜੀ ਜੀ, ਹਾਂਜੀ।
ਕੀ ਕਰ ਕੀ ਰਿਹਾ ਤੂੰ?
ਅਸੀਂ ਟਰਾਲੀਆਂ 'ਚੋਂ ਥੈਲੇ ਲਾਉਂਦੇ ਹਾਂ ਜੀ ਚੱਕ ਚੱਕ ਕੇ।
ਅੱਛਾ, ਤਾਂ ਮੈਂ ਛੋਟੀ ਜਿਹੀ ਉਮਰ ਦਾ ਯਾਰ ਬੱਚਾ, ਤੂੰ ਤੂੰ ਵੀ ਲੱਗਿਆ ਹੋਇਆ ਹੈ।
ਹਾਂਜੀ ਜੀ।
ਤੁਹਾਨੂੰ ਲੱਗਦਾ ਨਹੀਂ ਕਿ ਇਹ ਕੰਮ ਤਾਂ ਸਰਕਾਰਾਂ ਜਾਂ ਪ੍ਰਸ਼ਾਸਨ ਦੇ ਨੇ, ਤੇ ਤੁਸੀਂ ਕਿਉਂ ਲੱਗੇ ਹੋ?
ਹਾਂਜੀ। ਬਸ ਜੀ, ਉਹ ਆਉਂਦੇ ਨਹੀਂ ਹੈਗੇ ਜੀ, ਅਸੀਂ ਲੱਗੇ ਹੋਏ ਆ।
ਤੇਰਾ ਘਰ ਕਿੱਥੇ ਆ?
ਪਿੰਡ ਖਾਨਪੁਰ ਤੋਂ ਆਏ ਆ ਜੀ।
ਹੂੰ ਤੁਹਾਨੂੰ ਲੱਗਦਾ ਕਿ ਜੇ ਪਾਣੀ ਇਹ ਚਲਾ ਗਿਆ ਤਾਂ ਪਿੰਡ 'ਚ ਪਹੁੰਚ ਜਾਊਗਾ ਤੁਹਾਡੇ, ਤਾਂ ਕਰਕੇ ਤੁਸੀਂ ਆਪਣੇ ਆਪ ਆਏ ਹੈਂ?
ਹਾਂਜੀ ਜੀ, ਹਾਂਜੀ। ਹਾਂਜੀ ਹਾਂਜੀ।
ਤੇ ਤੁਹਾਨੂੰ ਕਿਹਾ ਨਹੀਂ ਕਿਸੇ ਨੇ, ਜ਼ਬਰਦਸਤੀ ਤਾਂ ਨਹੀਂ ਕੀਤੀ ਕੋਈ ਕਿ ਚੱਲ ਵੀ ਕਾਕਾ?
ਨਾ ਜੀ, ਨਾ।
ਇਹ ਪਾਣੀ ਪਹਿਲਾਂ ਕਦੇ ਦੇਖਿਆ ਤੂੰ?
ਹਾਂਜੀ ਜੀ।
ਮਤਲਬ ਐਡਾ ਪਾਣੀ ਕਦੇ ਦੇਖਿਆ ਪਹਿਲਾਂ?
ਹਾਂਜੀ।
ਫਿਰ ਤੂੰ ਦਲੇਰੀ ਨਾਲ ਲੱਗਿਆ ਹੋਇਆ ਹੈ।
ਹਾਂਜੀ ਜੀ।
ਲਓ, ਆ ਆ ਹੈ ਪੰਜਾਬ ਦੀ ਇੱਕ ਅਸਲ ਤਸਵੀਰ। ਛੋਟੇ ਛੋਟੇ ਬੱਚੇ ਸਭ ਕੁਝ ਭੁਲਾ ਕੇ, ਸਭ ਕੁਝ ਪਰਾਂ ਕਰਕੇ ਲੱਗੇ ਹੋਏ ਨੇ। ਕਹਿੰਦੇ ਮਿੱਟੀ ਦੇ ਤੋੜੇ ਭਰ ਭਰ ਕੇ ਅਸੀਂ ਟਰਾਲੀਆਂ ਦੇ ਵਿੱਚ ਸੁੱਟ ਰਹੇ ਹਾਂ। ਹਰ ਬੰਦਾ ਜਿਹੜਾ ਉਹ ਲੱਗਿਆ ਹੋਇਆ ਔਰ ਆਪਣੇ ਆਪ ਕੰਮ ਕਰ ਰਿਹਾ, ਕਿਉਂਕਿ ਜਿਹੜਾ ਪਾਣੀ ਹੈ, ਪਾਣੀ ਲਗਾਤਾਰ ਵੱਧਦਾ ਜਾ ਰਿਹਾ। ਤੁਸੀਂ ਦੇਖੋ, ਹਲੇ ਵੀ ਬਰਸਾਤ ਪੈ ਰਹੀ ਹੈ, ਅਸੀਂ ਬਾਰਿਸ਼ ਦੇ ਵਿੱਚ ਕੰਮ ਕਰ ਰਹੇ ਹਾਂ। ਔਰ ਇਹ ਬਰਸਾਤ ਹੈ ਜਿਹੜੀ ਇਹ ਖਾਲੀ ਇੱਥੇ ਨਹੀਂ, ਕੈਚਮੈਂਟ ਏਰੀਆ ਪਹਾੜਾਂ ਤੇ ਵੀ ਪੈ ਰਹੀ ਹੈ, ਜਿਸ ਦੇ ਪਾਣੀ ਦਾ ਫਲੋ ਹੈ ਜਿਹੜਾ ਉਹ ਵੱਧਦਾ ਜਾ ਰਿਹਾ। ਔਰ ਜੇਕਰ ਸਮਾਂ ਰਹਿੰਦੇ ਇਹ ਬੰਨ ਨਾ ਮਾਰਿਆ ਗਿਆ ਹੁੰਦਾ ਤਾਂ ਸ਼ਾਇਦ ਹੁਣ ਤੱਕ ਵੱਡਾ ਨੁਕਸਾਨ ਹੈ ਜਿਹੜਾ ਉਹ ਹੋ ਚੁੱਕਾ ਹੁੰਦਾ। ਇੱਧਰ ਵੀ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਜ਼ੁਰਗੋ, ਇਹ ਇਹ ਕਿੰਨੇ ਦਿਨ ਤੋਂ ਕੰਮ ਚੱਲ ਰਿਹਾ ਤੇ?
ਇਹ ਤਾਂ ਜੀ ਬਹੁਤ ਦਿਨ ਤੋਂ ਚੱਲ ਰਿਹਾ, ਘੱਟੋ ਘੱਟ ਵੀ ਵੀਹ ਬਾਈ ਦਿਨ ਤੋਂ ਪਾਣੀ ਚੱਲ ਰਿਹਾ।
ਹੂੰ ਹਾਂ
ਪਹਿਲਾਂ ਘੱਟ ਸੀ ਤੇ ਹੁਣ ਇਹਨਾਂ ਦੇ ਦੱਸਣ ਦੇ ਮੁਤਾਬਕ ਪਾਣੀ ਲਗਾਤਾਰ ਵੱਧ ਰਿਹਾ ਹੈ।
ਹੂੰ
ਹਾਲੀ ਹੋਰ ਛੱਡਣ ਦੀ ਸਲਾਹ ਕਰਦੇ ਆ।
ਤੇ ਮੇਰੇ ਖਿਆਲ ਵਿੱਚ
ਨਹੀਂ, ਫਿਰ ਇਹਦੀ ਇਹਦੀ ਜਾਣਕਾਰੀ ਤੁਸੀਂ ਪ੍ਰਸ਼ਾਸਨ ਜਾਂ ਸਰਕਾਰ ਨੂੰ ਦਿੱਤੀ ਨਹੀਂ ਸੀ ਵੀ ਇੱਥੇ ਆਓ, ਹਾਲ ਕੀ ਹੋ ਰਿਹਾ ਇੱਥੇ?
ਪ੍ਰਸ਼ਾਸਨ ਦਾ ਤਾਂ ਕੋਈ ਬੰਦਾ ਆਉਂਦਾ ਹੀ ਨਹੀਂ ਜੀ।
ਹੂੰ
ਜਾਣਕਾਰੀ ਇੰਨੀਆਂ ਖਬਰਾਂ ਚੱਲਦੀਆਂ ਟੈਲੀਵਿਜ਼ਨ ਤੇ, ਰੋਜ਼ ਸੋਸ਼ਲ ਮੀਡੀਆ ਤੇ, ਜਾਂ ਕਿ ਸਰਕਾਰ ਨੂੰ ਪਤਾ ਨਹੀਂ ਲੱਗਦਾ?
ਹੂੰ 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 ਹੂੰ
ਸਰਕਾਰ ਨੂੰ ਤਾਂ ਪਤਾ ਏ, ਪਰ ਸਰਕਾਰ ਦਾ ਨੁਮਾਇੰਦਾ ਆਇਆ ਕੋਈ ਨਹੀਂ ਉਰੇ, ਨਾ ਹੀ ਸਰਕਾਰ ਤੋਂ ਕੋਈ ਉਮੀਦ ਹੈ।
ਹੂੰ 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 ਤੇ ਫਿਰ ਹੁਣ ਆਪ ਮੁਹਾਰੇ ਲੱਗੇ ਹੋਏ ਹੈ।
ਆ ਤਾਂ ਆਮ ਲੋਕ ਹੈ, ਆਪ ਮੁਹਾਰੇ ਹੈ ਜੀ।
ਹੂੰ
ਅਸੀਂ ਹੁਣ ਮੇਰਾ ਖਰੜ ਦੇ ਕੋਲ ਪਿੰਡ ਹੈ ਦੇਸੂ ਮਾਜਰਾ, ਮੇਰੀ ਆਹ ਜ਼ਮੀਨ ਹੈ, ਅਸੀਂ ਉੱਥੋਂ ਆਏ ਹਾਂ।
ਹੂੰ ਹੂੰ ਹਜੇ ਤੁਹਾਡਾ ਲੈਣਾ ਦੇਣਾ ਵੀ ਨਹੀਂ, ਤਾਂ ਵੀ ਤੁਸੀਂ ਆ ਗਏ ਇੱਥੇ।
ਨਹੀਂ ਲੈਣਾ ਦੇਣਾ, ਮੇਰੀ ਜ਼ਮੀਨ ਹੈ ਇੱਥੇ ਪਿੱਛੇ, ਮੈਨੂੰ ਆਉਣਾ ਪੈਂਦਾ ਤੇ ਅਸੀਂ ਆਏ ਹਾਂ ਜੀ ਇੱਥੇ।
ਹੂੰ ਹੂੰ ਅੱਛਾ, ਜੇ ਇਹ ਬੰਨ ਟੁੱਟਦਾ ਤਾਂ ਨੁਕਸਾਨ ਕਿੱਡਾ ਵੱਡਾ
ਹੁਣ ਲੁਧਿਆਣੇ ਤੱਕ ਜਾਣਾ ਜੀ, ਜ਼ਮੀਨ ਨਹੀਂ ਛੱਡੂਗਾ, ਲੁਧਿਆਣੇ ਤੱਕ ਪਾਣੀ ਜਾਊਗਾ,
ਇਹਦੇ ਪਾਣੀ?
ਲੁਧਿਆਣਾ ਵੀ ਟੱਪੂਗਾ ਜੀ ਇਹ,
ਲੁਧਿਆਣੇ ਤੱਕ ਪਾਣੀ ਜਾਊ,
ਹੂੰ
ਲੁਧਿਆਣਾ ਵੀ ਟੱਪ।
ਇੰਨਾ ਬੜਾ ਨੁਕਸਾਨ ਹੈ।
ਇਹ ਕਿੰਨੇ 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 ਕੁ ਦਿਨਾਂ ਤੋਂ ਲੱਗੇ ਹੋ ਬਾਈ ਜੀ ਤੁਸੀਂ?
ਇਹ ਬਾਈ ਜੀ ਉਹ ਤਾਂ ਹਫਤਾ ਹੀ ਹੈ ਕੁਛ ਹੁੰਦੇ ਨੂੰ, ਜਾਣੀ ਤਿੰਨ ਚਾਰ ਦਿਨ ਤੋਂ ਤਾਂ ਲਗਾਤਾਰ ਐਕਟਿਵ ਆ ਪੂਰੇ ਜ਼ਿਆਦਾ।
ਹੂੰ ਹੂੰ ਹੂੰ
ਉੱਪਰੋਂ ਵੀ ਬਾਰਿਸ਼ ਪੈਂਦੀ ਹੈ
ਬਾਕੀ
ਹੂੰ
ਤੇ ਥੱਲੇ ਦੇ ਵੀ ਇਹ ਕੰਮ ਕਰਨ ਦਾ ਉਹ ਹੈ।
ਅਸੀਂ ਤਾਂ ਕਹਿੰਦੇ ਜੀ ਸਾਰੇ ਬੇਨਤੀ ਕਰੋ ਵੀ ਉੱਪਰ ਵਾਲਾ ਰੱਬ ਵੀ ਹਟ ਜਾਵੇ ਜੀ, ਕਿਉਂਕਿ ਦੋ ਦੋ ਮਾਰਾਂ ਪੈਂਦੀਆਂ ਭਾਜੀ, ਇੱਕ ਆਉਂਦੇ ਦੀ ਇੱਕ ਉੱਪਰੋਂ, ਜਾਣੀ ਕੰਡੀਸ਼ਨ ਬਹੁਤ ਖਰਾਬ ਹੈ।
ਹਾਂ, ਆ ਉੱਪਰ ਬਰਸਾਤ ਹੀ ਪਈ ਜਾਂਦੀ। ਹਾਂ ਹਾਂ, ਉੱਪਰੋਂ। ਹੂੰ
ਇੱਕ ਹੋਰ ਹੈ ਜੀ, ਇੱਥੇ ਬਸੋਂ ਆ, ਬਸੋਂ ਜਿੱਥੇ ਹੈਗੀ ਹੈ ਉੱਥੇ ਲੋਕੀ ਦੇਖ ਲੈਂਦੇ ਆ, ਜਿੱਥੇ ਜੰਗਲ ਖੜਾ ਦਰਿਆ ਕਿੱਥੇ, ਇੱਥੇ ਤੁਸੀਂ ਰੋਪੜ ਤੋਂ ਲੈ ਕੇ ਘੱਟੋ ਘੱਟ ਲੁਧਿਆਣੇ ਤੱਕ ਚਲੇ ਜਾਓ, ਕਿੰਨਾ ਏਰੀਆ ਨਹੀਂ ਪਤਾ ਲੱਗਦਾ।
ਹਾਂ ਹਾਂ ਹੂੰ ਹਾਂ, ਪਤਾ ਹੀ ਨਹੀਂ ਲੱਗਦਾ ਤੁਹਾਨੂੰ। ਹਾਂ ਹੂੰ ਹਾਂ, ਜੇ ਕਿੱਥੇ ਵੀ ਖੋਰਾ ਲੱਗ ਗਿਆ ਪਤਾ ਹੀ ਨਹੀਂ ਲੱਗਣਾ।
ਬਸ ਬਸ ਜੀ, ਇਹ ਤੋਂ ਮਾੜਾ ਜਿਹਾ ਚੱਲ ਪਿਆ, ਪਾਣੀ ਦੀ ਸਪੀਡ ਦੇਖੋ ਤੁਸੀਂ ਦੇਖਦੇ ਹੀ ਹੋ ਵੀ ਹੁਣ ਤਾਂ ਰੱਬ ਦੇ ਹੱਥੇ ਹੈ ਜੀ ਸਾਰਾ ਕੁਝ।
ਹੂੰ ਬਹੁਤ ਤੇਜ਼ ਆ। ਹਾਂ। ਹੂੰ
ਆਪਾਂ ਮਿਹਨਤ ਕਰ ਸਕਦੇ ਆ, ਉਹ ਕਰਦੇ ਆ।
ਹੂੰ
ਤੇ ਉਹ ਕੰਮ ਇੱਕ ਪਾਸੇ ਤੇ ਨਹੀਂ, ਮਹਾਰਾਜ ਨੇ ਦੋਵੇਂ ਪਾਸੇ ਤੇ ਚਲਾਇਆ ਹੈ।
ਬਾਕੀ
ਉੱਪਰੋਂ ਬਾਰਿਸ਼ ਵੀ ਪੈਂਦੀ ਹੈ ਤੇ ਇੱਥੇ ਥੱਲੇ ਆ ਵੀ ਟੰਡਬ ਚੱਲਦਾ
ਹੂੰ
ਇਹ ਭਾਜੀ ਤੁਸੀਂ ਕਿਤੇ ਹੋਰ ਵੀ ਨੋਟ ਕੀਤੀ ਹੈ ਇਹ ਚੀਜ਼?
ਪਾਣੀ ਦਾ ਵੀ ਵੀ ਬਹੁਤ।
ਤੁਸੀਂ ਦੇਖਿਆ ਹੋਣਾ, ਤੁਹਾਨੂੰ ਪਤਾ ਹੋਣਾ ਕਿਤੇ ਇਨਫੋਰਮੇਸ਼ਨ ਮਿਲੀ ਹੋਣੀ ਹੈ ਮਾੜੀ ਮੋਟੀ ਵੀ ਅੱਗੇ ਕੰਡੀਸ਼ਨ ਦੇਖੀ ਹੈ ਤੁਸੀਂ ਜਾ ਕੇ ਕਿਤੇ?
ਹੂੰ ਕਾਫੀ ਕਮਜ਼ੋਰ ਹੋਈ ਪਈ ਕੁਝ।
ਇਹ ਤੁਸੀਂ ਇੱਥੋਂ ਹੀ ਲਾ ਲਓ ਹਿਸਾਬ ਕਿਤਾਬ ਬਈ, ਪਾਣੀ ਹਿਮਾਚਲ 'ਚ ਕਿੰਨਾ ਮੀਂਹ ਪੈ ਰਿਹਾ ਹੈ।
ਹਾਂ।
ਬਿਆਸ ਦਰਿਆ ਨੇ ਚੰਗੇ ਚੰਗੇ ਘਰ, ਹੋਟਲ ਸਾਹਿਬ ਰੋੜ ਲਿਆਂਦੇ ਜੀ ਨਾਲ ਆਪਣੇ।
ਹੂੰ ਬਿਲਕੁਲ ਠੀਕ ਹੈ। ਬਜ਼ੁਰਗੋ, ਇਹ ਇਹ ਇਦਾਂ ਲੱਗੇ ਹੋਏ ਆ, ਤੁਹਾਡੇ ਸੱਟ ਵੀ ਲੱਗੀ ਹੈ, ਕੰਮ ਕਰਦੇ ਲੱਗੀ ਸੱਟ?
ਕੰਮ ਕਰਕੇ ਨਹੀਂ, ਉਦਾਂ ਵੈਸੇ ਲੱਗੀ ਪਈ ਤੇ ਹੁਣ ਪੈਂਦਾ ਕੀ ਕਰੀਏ, ਸੰਗਤ ਬਹੁਤ, ਜੇ ਨਾਲ ਆਵਾਂਗੇ ਤਾਂ ਹੀ ਸੰਗਤ ਨਾਲ ਆਏਗੀ।
ਹੂੰ ਤਾਂ ਤੁਸੀਂ ਐਡੀ ਬਜ਼ੁਰਗ ਅਵਸਥਾ ਦੇ ਵਿੱਚ ਵੀ ਡਟੇ ਹੋਏ ਹੋ ਤੁਸੀਂ ਇਹਨਾਂ ਨਾਲ।
ਕੀ ਕਰੀਏ ਫਿਰ, ਉਸ ਮਜਬੂਰੀਆਂ ਨੇ, ਗਵਰਨਮੈਂਟ ਤਾਂ ਕੋਈ ਕਰਦੀ ਵੀ ਲਾ ਕੋਈ।
ਹੂੰ
ਆ ਸਾਰੀ ਸੰਗਤ ਬਾਹਰ ਵੀ ਆਪਣੇ ਪਿੰਡਾਂ ਵਾਲੀ ਆਉਣ ਡਈ ਹੈ।
ਹੂੰ ਇਹ ਵੱਖੋ ਵੱਖ ਪਿੰਡਾਂ ਚੋਂ ਆਪ ਆ ਰਹੇ ਸਾਰੇ।
ਹਾਂਜੀ, ਬੜੇ ਪਿੰਡਾਂ ਚ ਆਉਣ ਡੇ ਨੇ।
ਹੂੰ ਤੇ ਸਰਕਾਰ ਦਾ ਕੋਈ ਬੰਦਾ ਪਹੁੰਚਿਆ ਇੱਥੇ ਤੱਕ? ਨਹੀਂ,
ਅਜੇ ਤੱਕ ਕੋਈ ਕੋਈ ਨਹੀਂ ਪਹੁੰਚਿਆ। ਅਸੀਂ ਤੇ ਵੇਖਿਆ ਨਾ, ਕੱਲ੍ਹ ਆਏ, ਕੱਲ੍ਹ ਵੀ ਨਹੀਂ ਵੇਖਿਆ, ਅੱਜ ਵੀ ਨਹੀਂ ਵੇਖਿਆ।
ਕੋਈ ਵੀ ਨਹੀਂ ਸੀ ਜੀ। ਹਾਂਜੀ ਹਾਂਜੀ
ਹੋਰ ਏਰੀਆ ਹੋਰ ਤੁਸੀਂ ਬਿਆਸ ਵਾਲਾ ਪਾਸਾ ਵੀ ਕਵਰ ਕੀਤਾ ਹੋਣਾ ਤੇ ਉਧਰ ਵੀ ਦੇਖਿਆ ਕਿੰਨਾ ਕੁ ਨੁਕਸਾਨ ਹੈ ਜੀ ਉਧਰ?
ਜੀ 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 ਜੀ
ਸੱਤ ਉਹਦਾ ਜਾ ਨਹੀਂ ਹੋਇਆ ਅਜੇ ਤੱਕ ਜ਼ਿਆਦਾ ਜੀ।
ਤੁਹਾਡੇ ਤੋਂ ਤਾਂ ਜ਼ਿਆਦਾ ਨੁਕਸਾਨ ਹੋ, ਜ਼ਿਆਦਾ ਨੁਕਸਾਨ ਹੋ, ਕਿਉਂਕਿ ਕਿਉਂਕਿ ਅਸੀਂ ਇਹ ਕਹਿ ਰਹੇ ਹਾਂ ਕਿ ਜੇ ਇੱਕ ਵਾਰ ਇੱਕ ਵੀ ਖੋਰਾ ਲੱਗ ਗਿਆ, ਮੁੜ ਕੇ ਕਾਬੂ ਕਰਨਾ ਬੜਾ ਔਖਾ ਹੋ ਜਾਂਦਾ।
ਤੇ ਬਾਕੀ ਹਾਂਜੀ ਹਾਂਜੀ, ਕਿਉਂ ਚੱਲਦਾ ਪਾਣੀ ਤੇਜ਼ ਹੈ ਜੀ, ਕਾਬੂ ਤਾਂ ਹੋਣਾ ਹੀ ਨਹੀਂ। ਉਹ ਤਾਂ ਤੁਸੀਂ ਭੁੱਲ ਜਾਓ ਵੀ ਜੇ ਟੁੱਟ ਗਿਆ ਕਿਸੇ ਪਾਸਿਓਂ ਪਾਣੀ ਰੋਕ ਲਾਂਗੇ, ਉਹ ਤਾਂ ਹੋ ਹੀ ਨਹੀਂ ਸਕਦਾ ਜੀ।
ਹਾਂ,
ਤਾਂ ਹੀ ਲੋਕਾਂ ਨੂੰ ਕਹਿੰਦੇ ਵੀ ਵੀ ਇੱਥੇ ਪਹੁੰਚੋ ਵੱਧ ਤੇ ਵੱਧ ਲੋਕ, ਹਨਾ ਜੀ।
ਹੋ ਹੀ ਨਹੀਂ ਸਕਦਾ। ਹਾਂ ਹਾਂ ਹਾਂ
ਹਾਂ, ਬਾਕੀ ਐ ਸਰਕਾਰ ਨੂੰ ਵੀ ਥੋੜਾ ਜਿਹਾ ਸਾਥ ਪਹਿਲਾਂ ਦੇਣਾ ਚਾਹੀਦਾ ਸੀਗਾ ਪਾਣੀ ਦਾ, ਜਦੋਂ ਪਤਾ ਵੀ ਇੰਨਾ ਹੋ ਗਿਆ ਛੱਡਣਾ ਕਿਤੇ, ਅੱਜ ਦਾ ਮੀਂਹ ਤਾਂ ਪੈਂਦਾ ਨਹੀਂ, ਬਹੁਤ ਟਾਈਮ ਦਾ ਪੈ ਰਿਹਾ, ਪਹਿਲਾਂ ਚਾਹੀਦਾ ਪ੍ਰਬੰਧਕਾਂ ਨੂੰ ਨਾ ਸੈੱਟ ਕਰਨਾ।
ਹਾਂ, ਬਿਲਕੁਲ ਠੀਕ।
ਬਾਕੀ ਸਰਕਾਰ ਦਾ ਵੀ ਤੁਹਾਨੂੰ ਪਤਾ ਹੀ ਹੈ ਜੀ, ਸਰਕਾਰ ਦਾ ਧਿਆਨ ਹੀ ਨਹੀਂ ਇਹ ਚੀਜ਼ਾਂ ਵੱਲ ਜਾਂਦਾ, ਇੰਨੇ
ਬਿਲਕੁਲ ਠੀਕ ਹੈ। ਹੂੰ
ਦੇਖੋ, ਸਰਕਾਰ ਤਾਂ ਕਹਿੰਦੀ ਸੀ ਵੀ ਸਾਡੇ ਇੰਨੇ ਥੈਲੇ ਭਰੇ ਪਏ ਆ, ਲੱਖਾਂ
ਕੋਈ ਬਜਟ ਨਹੀਂ ਹੈਗਾ ਜੀ।
ਹੂੰ
ਥੈਲਾ ਅਸੀਂ ਤਿਆਰੀ ਆਈ, ਸਾਡੇ ਭਰੇ ਪਏ ਆ। ਹੁਣ ਉਹਨਾਂ ਦੇ ਪਤਾ ਨਹੀਂ ਕਿੱਥੇ ਥੈਲੇ, ਉਹਨਾਂ ਦੇ ਪਤਾ ਨਹੀਂ ਕਿੱਥੇ ਥੈਲੇ ਉਹਨਾਂ ਦੇ ਵਾਲੇ ਤਾਂ।
ਕਿੱਥੇ ਹੈ, ਕਿੱਥੇ ਹੋ ਥੱਲੇ? ਆ ਥੱਲੇ ਤਾਂ ਤੁਸੀਂ ਪਿੰਡਾਂ ਚੋਂ ਲੈ ਕੇ ਆ ਰਹੇ ਹੋ। ਹਾਂ
ਇਹ ਤਾਂ ਪਿੰਡ ਦੇ ਆਮ ਲੋਕ ਜ਼ੋਰ ਮਾਰ ਰਹੇ ਨੇ।
ਇਹ ਤਾਂ ਆਪ ਹੈ ਲੋਕਾਂ ਨੇ ਭਰੇ।
ਸੁਖਬੀਰ ਬਾਦਲ ਨੂੰ, ਵੱਡੇ ਬਾਦਲ ਸਾਹਿਬ ਨੂੰ ਕੋਈ ਕੁਛ ਕਹੀ ਜਾਵੇ ਜੀ, ਕੰਮ ਤਾਂ ਕਰਦੇ ਸੀ, ਲੋਕਾਂ ਨਾਲ ਖੜਦੇ ਤਾਂ ਸੀਗੇ, ਇਹ ਤਾਂ ਕੁਛ ਨਹੀਂ ਕਰਦੇ ਜੀ।
ਹਾਂ ਹੂੰ ਹੂੰ ਹੂੰ
ਹੁਣ ਵੀ ਗਰਾਊਂਡ ਤੇ ਫਿਰ ਰਹੇ ਨੇ ਉਹ ਨਾ, ਕਿੰਨਾ ਕੁਝ ਦੇ ਰਹੇ ਨੇ ਉਹਨਾਂ ਨੇ, ਟੁੱਲੂ ਪੰਪ ਦੇ ਤੇ ਜਨਰੇਟਰ ਦੇ ਤੇ ਲਾਈਟਾਂ ਦਾ ਪ੍ਰਬੰਧ ਕਰਤਾ।
ਹਾਂ ਹੂੰ ਹੂੰ
ਹੋਰ ਵੀ ਕਹਿੰਦੇ ਅੱਗੇ ਜਦੋਂ ਆਪਾਂ ਚੱਕਣਾ ਰੇਤਾ ਵੀ ਫੇਰ ਵੀ ਸਾਥ ਦੇਵਾਂਗੇ।
ਚਲੋ ਠੀਕ ਹੈ ਜੀ, ਉਹ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ। ਨਾਲ ਨਾਲ ਜਿਹੜੇ ਇੱਥੇ ਲੱਗੇ ਹੋਏ ਨੇ ਉਹਨਾਂ ਦੇ ਲੰਗਰ ਪਾਣੀ ਦਾ ਵੀ ਪ੍ਰਬੰਧ ਹੈ। ਆ ਥੋੜੀ ਦੇਰ ਪਹਿਲਾਂ ਮੈਂ ਇੱਥੇ ਖੜਾ ਸੀ, ਚਾਹ ਬ੍ਰੈਡ ਪਕੌੜੇ, ਹੁਣ ਆ ਕੇਲੇ ਆ, ਕਿਉਂਕਿ ਆ ਆਹ ਖੁਰਾਕ ਤਾਂ ਚਾਹੀਦੀ ਚਾਹੀਦੀ ਹੈ ਨਾ, ਕਿਉਂਕਿ ਸਾਰੇ ਆਪ ਮੁਹਾਰੇ ਲੱਗੇ ਹੋਏ ਆ। ਥੋੜਾ ਜਿਹਾ ਆਪਾਂ ਅੱਗੇ ਚੱਲਦੇ ਆ, ਥੋੜਾ ਜਿਹਾ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਛੋਟੇ ਛੋਟੇ ਜਵਾਕ ਵੀ ਲੱਗੇ ਨੇ। ਮੈਂ ਪੂਰੀ ਤਸਵੀਰ ਹੈ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ, ਕਿਉਂਕਿ ਵੱਡੇ ਪੱਧਰ ਤੇ ਆਹ ਵੇਖੋ, ਮੈਂ ਜਿੱਦਾਂ ਪਹਿਲਾਂ ਕਿਹਾ ਵੀ ਆਹ ਟਰਾਲੀਆਂ ਜਿਹੜੀਆਂ ਭਰ ਭਰ ਕੇ ਆਉਂਦੀਆਂ ਔਰ ਇਹ ਟਰਾਲੀਆਂ ਇੱਥੇ ਜਿਹੜੀਆਂ ਅਨਲੋਡ ਕਰ ਦਿੱਤੀਆਂ ਜਾਂਦੀਆਂ ਤੇ ਉਸ ਤੋਂ ਬਾਅਦ ਫਿਰ ਅੱਗੇ ਜਿਹੜਾ ਉਹ ਕੰਮ ਚੱਲਦਾ ਰਹਿੰਦਾ। ਮੈਂ ਮੁਲਾਜ਼ਮ ਹਾਂ ਸੁਖਬੀਰ ਜੀ ਦਾ ਪੁੱਛਣਾ ਕਿੱਥੇ ਆ ਰਹੇ ਆ। ਸੋ ਆਹ ਦੇਖ ਪਾ ਰਹੇ ਹੋ, ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇੱਥੇ ਪਹੁੰਚ ਕੇ ਇਹਨਾਂ ਦਾ ਸਹਿਯੋਗ ਕੀਤਾ ਜਾਵੇ, ਮਦਦ ਕੀਤੀ ਜਾਵੇ, ਕਿਉਂਕਿ ਜਿਹੜਾ ਉਹ ਕਾਫੀ ਕਮਜ਼ੋਰ ਹੋ ਚੁੱਕਾ ਹੈ। ਹਾਲਾਂਕਿ ਚਾਰ ਦਿਨ ਤੋਂ ਇਹ ਲੋਕ ਲੱਗੇ ਹੋਏ ਨੇ।
ਤੇ ਫਿਰ ਵੀ ਤੇ ਬੇਨਤੀ ਕਰਦੇ ਵੀ ਥੈਲੇ ਭਰ ਕੇ ਹੋਰ ਸੰਗਤ ਆਪਣੇ ਥੈਲੇ ਭਰ ਕੇ ਇੱਥੇ ਪਹੁੰਚੇ।
ਪਿੰਡ ਵਾਲਿਆਂ ਵੱਲੋਂ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਲੋਕ ਨੇ ਜਿਹੜੇ ਉਹ ਮਿੱਟੀ ਦੇ ਥੈਲੇ ਭਰ ਬਹੁਤ ਵੱਡੀ ਹੈ। ਹਾਲਾਂਕਿ ਕੋਸ਼ਿਸ਼ ਇਹਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ, ਪਰ ਫਿਰ ਵੀ ਇਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਲੋਕ ਨੇ ਜਿਹੜੇ ਉਹ ਸਹਿਯੋਗ ਕਰਨ ਦੇ ਲਈ ਪਹੁੰਚਣ। ਆਪਾਂ ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਤੁਸੀਂ ਦੇਖ ਰਹੇ ਹੋ। ਇਹ ਸਾਰੰਗਪੁਰ ਪਿੰਡ ਫਸੇ ਹੈ, ਜਿੱਥੇ ਸਤਲੁਜ ਦੇ ਵਿੱਚ ਪਾੜ ਪਿਆ ਔਰ ਇਹ ਤਸਵੀਰ ਹੈ ਜਿਹੜੀ ਇਹ ਤੁਹਾਨੂੰ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ ਔਰ ਥੋੜਾ ਅੱਗੇ ਆ ਕੇ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਆਹ ਤਸਵੀਰ ਤੁਸੀਂ ਦੇਖੋ, ਆ ਇਸ ਸਾਈਡ ਵੀ ਇਸ ਸਾਈਡ ਵੀ ਤੁਸੀਂ ਦੇਖ।
ਉਹ ਦੇਖੋ ਥੱਲੇ ਤੁਹਾਨੂੰ ਪਤਾ ਲੱਗ ਜੂਗਾ। ਲਈ ਜਿਹੜੀ ਕੰਮ ਕਰਨ ਦੀ ਜਿਹੜੀ ਜਜ਼ਬਾ ਹੈ ਨਾ, ਜਿਹੜਾ ਆਹ ਜਜ਼ਬਾ ਹੋਣਾ ਚਾਹੀਦਾ। ਹਾਂਜੀ,
ਹਾਂਜੀ, ਮੈਂ ਦਵਿੰਦਰ ਸਿੰਘ, ਪਿੰਡ ਮਾਛੀਵਾੜਾ ਖਾਮ ਤੋਂ, ਤਹਿਸੀਲ ਸਮਰਾਲਾ।
ਮੈਂ ਜਾਨਾ ਥੱਲੇ।
ਸੋ ਸਾਰਾ ਬੇਟ ਇਲਾਕਾ ਸਾਡਾ, ਇਹ ਸਾਰਾ ਬੇਟ ਦਾ ਏਰੀਆ ਪੈਂਦਾ ਜੀ।
ਚਲੋ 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 ਅੱਗੇ ਚਲੋ ਚਲੋ ਚਲੋ।
ਸਾਰੇ ਨੌਜਵਾਨ ਤਨੋਂ ਮਨੋਂ ਪੂਰੇ ਉਤਸ਼ਾਹ ਨਾਲ ਲੱਗੇ ਨੇ ਤੇ ਪੀਟੀਸੀ ਵਾਲੇ ਆਏ ਨੇ, ਧੰਨਵਾਦ।
ਅੱਛਾ ਜੀ, ਆ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਕੰਮ ਕਰ?
ਸਤਨਾਮ ਹੀ ਹੈ।
ਹਾਂ,
ਬਾਕੀ ਹੁਣ ਅਸੀਂ ਮਾੜਾ ਜਿਹਾ ਇਹਨਾਂ ਦੀ ਖਿਚਾਈ ਕਰੀ ਹੈ ਆ ਹੁਣ ਆ ਤੁਹਾਡੇ ਸਾਹਮਣੇ।
ਅੱਛਾ, ਹੁਣ ਹੁਣ ਇਹਨਾਂ ਦਾ ਕੰਮ ਵੀ ਦਿਖਾ ਰਹੇ ਹਾਂ ਕਿ ਕਿਵੇਂ ਇਹ ਚੱਲ ਰਿਹਾ। ਆਮ ਤੌਰ ਤੇ ਆਪਾਂ ਕਹਿੰਦੇ ਆ ਕਿ ਦਰਿਆਵਾਂ ਦੇ ਨੱਕੇ ਨਹੀਂ ਬੰਨਦੇ, ਆ ਪੰਜਾਬੀ ਹੈ ਜਿਹੜੇ ਦਰਿਆਵਾਂ ਦੇ ਨੱਕੇ ਵੀ ਬੰਨ ਦਿੰਦੇ ਆ। ਬਾਈ ਜੀ, ਇਹ ਦੱਸਿਓ ਕਿ ਜਿੱਦਾਂ ਪਾਣੀ ਦਾ ਬਹਾਵ ਹੈ ਇਹ ਔਰ ਜਿੱਦਾਂ ਤੁਸੀਂ ਕੰਮ ਕਰ ਰਹੇ ਹੋ, ਤੁਹਾਨੂੰ ਹੋਰ ਕਿਸ ਚੀਜ਼ ਦੀ ਦਰਕਾਰ ਹੈਗੀ ਹੈ? ਅਸੀਂ ਲੋਕਾਂ ਤੱਕ, ਸਰਕਾਰ ਤੱਕ, ਪ੍ਰਸ਼ਾਸਨ ਤੱਕ ਇਹ ਆਵਾਜ਼ ਪਹੁੰਚਾਵਾਂਗੇ ਕਿ ਇੱਥੇ ਪਹੁੰਚਿਆ ਜਾਵੇ।
ਬਸ ਬੇਨਤੀ ਹੈ ਕਿ ਸਾਨੂੰ ਜਾਲ, ਸੇਵਾ ਕਰਨ ਵਾਲੀ ਸੰਗਤ, ਨਾ ਕਿ ਇੱਥੇ ਆ ਕੇ ਜਿਹੜੇ ਫੋਟੋ ਸੈਸ਼ਨ ਚੱਲ ਰਿਹਾ ਹੈ, ਜਿਹੜੇ ਆ ਕੇ ਲੋਕਾਂ ਨੂੰ ਦਹਿਸ਼ਤ ਉੱਤੇ ਵਾਲੇ ਫੈਲਾ ਰਹੇ ਨੇ, ਜਿਹੜੇ ਉਹ ਡਰਾ ਰਹੇ ਨੇ ਸਾਨੂੰ।
ਹੂੰ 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 ਹਾਂ, ਜ਼ਿਆਦਾ ਫੈਲਾ ਰਹੇ। ਹਾਂ,
ਰਾਤ ਦੇ ਅਸੀਂ ਬਾਰਾਂ ਵਜੇ ਦੇ ਜਾਗ ਰਹੇ ਹਾਂ ਇੱਥੇ।
ਹੂੰ
ਰਾਤੀ ਵੀ ਤਿੰਨ ਵਜੇ ਕੰਮ ਬੰਦ ਹੋਇਆ, ਮਾਰਨਿੰਗ ਅੱਠ ਵਜੇ ਕੰਟੀਨਿਊ ਅਸੀਂ ਉਦੋਂ ਦਾ ਚੱਲ ਰਿਹਾ ਜੀ ਕੰਮ।
ਹਾਂ ਹੂੰ
ਪੂਰੇ
ਆਪ ਦੇ ਪਿੰਡ ਦੇ ਸਾਰੇ ਆ।
ਪਿੰਡਾਂ ਦੇ ਨੇ ਜੀ ਸਾਰਾ, ਸਾਨੂੰ ਪਤਾ ਲੁਧਿਆਣਾ ਡੁੱਬਣਾ ਜੀ ਸਾਰਾ। ਆ ਬੇਟ ਇਲਾਕਾ, ਸਮਰਾਲਾ ਹਲਕਾ, ਬੇਟ ਏਰੀਆ ਸਾਰਾ, ਮਾਛੀਵਾੜਾ ਕੀ।
ਜੇ ਇੱਥੋਂ ਨੱਕਾ ਟੁੱਟਦਾ ਵੇ।
ਜੇ ਹਾਂ ਇਹ ਟੁੱਟਦਾ ਤਾਂ ਇਹ ਸਮੱਸਿਆ ਸਾਨੂੰ ਸਾਰਿਆਂ ਨੂੰ ਹੈ।
ਹਾਂ ਹੂੰ
ਸਾਡੇ ਜਿੰਨੇ ਵੀ ਬੇਟ ਏਰੀਏ ਦੇ ਪਿੰਡ ਨੇ, ਇੱਥੋਂ ਤੱਕ ਕਿ ਕੱਲ ਲੁਧਿਆਣੇ ਤੋਂ ਅਲਟਮ ਥੈਲੇ ਭਰ ਰਹੇ ਜੀ ਅਸੀਂ, ਉੱਥੇ ਆ ਕੇ ਗਏ ਨੇ, ਉਹ ਵੀ ਵੀਰ ਸੇਵਾ ਕਰਕੇ ਗਏ।
ਹਾਂ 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 ਦੀ ਲੋੜ ਹੈ ਇਸ ਟਾਈਮ। ਹਾਂ,
ਸੋ ਇਹ ਵੇਲਾ ਜਾਣੀ ਕਿ ਹੁਣ ਇਹ ਹੈ ਵੀ ਆਪਾਂ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀਏ।
ਹੂੰ ਇਹ ਕਿੰਨੀਆਂ ਥਾਵਾਂ ਤੇ ਤੁਹਾਡਾ ਕੰਮ ਚੱਲ ਰਿਹਾ ਇਸ ਟਾਈਮ? ਅੱਛਾ, ਹਾਂ ਹਾਂ, ਇਹ ਇਹ ਇੱਕ ਅੱਗੇ ਵੀ।
ਇੱਕ ਇਹ ਹੈਗਾ ਜੀ ਸਾਰੰਗਪੁਰ ਫੱਸੇ, ਤੇ ਇਸ ਤੋਂ ਅੱਗੇ ਲੁਧਿਆਣੇ ਦੇ।
ਹੀ ਲੱਗੇ ਹੋਏ ਆ ਬੰਨ ਬੰਨਣ ਲਈ, ਪਰ ਫਿਰ ਵੀ ਇਹਨਾਂ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ ਆ। ਥੱਲੇ ਵੀਰ ਨੇ ਕਿਹਾ ਸੀਗਾ ਕਿ ਵੱਧ ਤੋਂ ਵੱਧ ਸਾਨੂੰ ਜਾਲ ਚਾਹੀਦੇ ਨੇ। ਆ ਜਾਲ ਬੰਨ ਬੰਨ ਕੇ ਜਿਹੜਾ ਇਹ ਥੱਲੇ ਪਹੁੰਚਾਏ ਜਾ ਰਹੇ ਨੇ ਔਰ ਇਹਨਾਂ ਜਾਲਾਂ ਦੇ ਵਿੱਚ ਫਿਰ ਮਿੱਟੀ ਦੇ ਤੋੜੇ ਨੇ ਜਿਹੜੇ ਉਹ ਫਸਾਏ ਜਾਂਦੇ ਨੇ। ਬਿਲਕੁਲ ਠੀਕ ਹੈ ਸਰਦਾਰ ਸਾਹਿਬ, ਇਹ ਇਹ ਜਿਹੜੇ ਹਾਲਾਤ ਬਣੇ ਨੇ ਇਹਦੇ ਬਾਰੇ ਪਹਿਲਾਂ ਪ੍ਰਸ਼ਾਸਨ ਜਾਂ ਸਰਕਾਰ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀ?
ਸਰਕਾਰ ਨੂੰ ਜੀ ਇਲਾਕੇ ਨੇ ਬਹੁਤ ਜਾਣਕਾਰੀ ਦਿੱਤੀ ਹੈ ਜੀ, ਪਰ ਕੋਈ ਸਰਕਾਰ ਸੁਣ ਨਹੀਂ ਰਹੀ ਜੀ, ਨਾ ਕੋਈ ਇੱਥੇ ਅਫਸਰ ਪਿੰਡਾਂ ਦੀ ਆਈ ਹੋਈ ਜੀ, ਤੇ ਜਿਹੜੇ ਲੋਕ ਨੇ ਆਪਣੇ ਆਪ ਕਾਰ ਸੇਵਾ ਕਰ ਰਹੇ ਨੇ ਜੀ, ਤੇ ਕੋਈ ਅਫਸਰ ਨਹੀਂ ਆ ਰਿਹਾ, ਕੋਈ ਪੁੱਛ ਰਿਹਾ।
ਹੂੰ ਹੂੰ ਹੂੰ
ਆਉਂਦੇ ਨੇ ਅਫਸਰ, ਗੇੜਾ ਮਾਰ ਕੇ ਚਲੇ ਜਾਂਦੇ ਨੇ ਜੀ।
ਹਾਂ ਹਾਂ ਅੱਛਾ, ਜੇ ਜੇ ਬਾਈ ਜੀ ਇੱਧਰ ਨੁਕਸਾਨ ਹੁੰਦਾ, ਮਤਲਬ ਜੇ ਟੁੱਟਦਾ ਤਾਂ ਕਿੰਨਾ ਕੁ ਵੱਡਾ ਨੁਕਸਾਨ ਹੋ ਸਕਦਾ?
ਇਹ ਜੀ ਇੱਥੋਂ ਲੱਗੇ ਮਾਛੀਵਾੜਾ ਸਾਹਿਬ ਦਾ ਏਰੀਆ ਸਾਰਾ ਜੀ, ਦਰਿਆ ਦੇ ਘੱਟੋ ਘੱਟ ਸੱਤਰ ਅੱਸੀ ਪਿੰਡ ਇੱਕ ਲਪੇਟ ਦੇ ਵਿੱਚ ਆ ਜਾਣਗੇ ਜੀ।
ਹੂੰ
ਜਿਹੜਾ ਸਤਲੁਜ ਦਾ ਪੁਲ ਆ ਜੀ ਰਾਹੋਂ ਵਾਲਾ, ਉੱਥੇ ਤੱਕ ਇਹ ਪਾਣੀ ਨੇ ਮਾਰ, ਹਾਂ ਜੀ, ਉੱਥੇ ਤੱਕ ਮਾਰ ਕਰਨੀ ਉਸ ਪਾਣੀ ਨੇ।
ਹੂੰ ਹਾਂ, ਉੱਥੇ ਤੱਕ ਮਾਰ ਕਰੂਗਾ।
ਘੱਟੋ ਘੱਟ ਸੱਤਰ ਅੱਸੀ ਪਿੰਡ ਦੇ ਕਰੀਬ, ਸੌ ਦੇ ਕਰੀਬ ਇਹ ਪਿੰਡ ਆ ਜਾਣਾ ਜੀ।
ਪੰਜਾਬ ਦਾ ਹੋਰ ਨੁਕਸਾਨ ਨਾ ਹੋਵੇ, ਅਸੀਂ ਵੀ ਇਹ ਅਰਦਾਸ ਕਰਦੇ ਹਾਂ। ਪਰ ਆ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਹੈ। ਸ਼ਾਇਦ ਇਹ ਥੰਮ ਥੰਬ ਲੱਗ ਜਾਏਗਾ ਜਿੱਦਾਂ ਜਿਸ ਤਰੀਕੇ ਦੇ ਨਾਲ ਇਹ ਲੋਕ ਲੱਗੇ ਹੋਏ ਨੇ। ਇਹ ਚਮਕੌਰ ਸਾਹਿਬ ਦਾ ਏਰੀਆ ਫਿਰ ਕਿ ਜਾਲ ਇੱਕ ਪਾਸੇ, ਕਿਉਂਕਿ ਸਿਸਟਮ ਬੜਾ ਬਹੁਤ ਵਧੀਆ ਇਹਨਾਂ ਦਾ, ਸਿਸਟਮੈਟਿਕਲੀ ਤਰੀਕੇ ਦੇ ਨਾਲ ਇਹ ਜਿਹੜੇ ਕੰਮ ਕਰ ਰਹੇ ਨੇ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਇੱਕ ਟਰਾਲੀ ਆਂਦੀ ਆ ਉਹ।
ਸੋ ਆਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਆਹ ਵੀ ਦੇਖੋ ਤੁਸੀਂ, ਲਗਾਤਾਰ ਤੁਹਾਨੂੰ ਇਹ ਸਾਰੀਆਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਹਾਂ, ਕਾਰ ਸੇਵਾ ਦੇ ਵਿੱਚ ਵੀ ਲੱਗੇ ਹੋਏ ਨੇ ਕਈ ਲੋਕ। ਇੱਥੇ ਖਾਣ ਪੀਣ ਦੀ ਵੀ ਜ਼ਰੂਰਤ ਹੈ, ਜਿੰਨੀ ਵੱਡੇ ਪੱਧਰ ਪੱਧਰ ਤੇ ਲੋਕ ਆਏ ਹੋਏ ਨੇ। ਬਾਬਾ ਜੀ, ਕਿੰਨਾ ਕੁ ਚਿਰ ਹੋ ਗਿਆ ਕੰਮ ਇੱਥੇ ਚੱਲਦਾ?
ਇਹ ਕਈ ਦਿਨ ਹੋ ਗਏ ਚੱਲਦੇ ਨੂੰ, ਪੰਜ ਸੱਤ ਦਿਨ ਹੋ ਗਏ। ਹਾਂਜੀ।
ਤੇ ਤੁਹਾਨੂੰ ਕਿਸੇ ਨੇ ਕਿਹਾ ਜਾਂ ਤੁਸੀਂ ਆਪ ਆਪਣੇ?
ਕੱਲ ਦਾ ਪਾਣੀ ਛੱਡਤਾ ਬਾਹਲਾ, ਅੱਜ ਹੋਰ ਜ਼ਿਆਦਾ, ਉੱਤੋਂ ਬਰਸਾਤ ਨਹੀਂ ਰੁਕ ਰਹੀ, ਇਹਦੇ ਖਤਰੇ ਤੇ ਜੀ ਬਹੁਤ।
ਉੱਤੋਂ ਬਰਸਾਤ ਵੀ ਨਹੀਂ ਰੁਕ ਰਹੀ।
ਹਾਂਜੀ।
ਤੇ ਇਹ ਜਿੰਨੇ ਕੁ ਲੋਕ ਲੱਗੇ ਹੋਏ ਨੇ, ਆਪਣੇ ਤੌਰ ਤੇ ਹੀ ਲੱਗੇ ਹੋਏ ਨੇ। ਉਹਨਾਂ ਹਰ ਇੰਤਜ਼ਾਮ ਕੀਤਾ ਹੋਇਆ। ਹੁਣ ਮੈਂ ਤੁਹਾਨੂੰ ਇਹ ਪਾਣੀ ਕਿਸ ਸਪੀਡ ਦੇ ਵਿੱਚ ਚੱਲ ਰਿਹਾ ਔਰ ਇਹਨਾਂ ਪਿੰਡ ਵਾਲਿਆਂ ਦਾ ਕਿਉਂ ਡਰ ਹੈ, ਆਹ ਦੇਖੋ, ਆਹ ਤਸਵੀਰ ਹੈ ਜਿਹੜੀ, ਇੱਥੋਂ ਪਤਾ ਲੱਗਦਾ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੀ ਰਫ਼ਤਾਰ ਹੈ ਜਿਹੜੀ ਵੱਧ ਰਹੀ ਹੈ। ਔਰ ਪਿੰਡ ਵਾਲਿਆਂ ਦਾ ਕਹਿਣਾ ਕਿ ਹਰ ਰੋਜ਼ ਪਾਣੀ ਦਾ ਪੱਧਰ ਹੈ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਇੱਧਰ ਆਓ ਇੰਦਰ, ਇੱਥੋਂ ਸਹੀ ਤਸਵੀਰ ਹੈ ਜਿਹੜੀ ਉਹ ਦਿਖ ਪਾਏਗੀ। ਆਹ ਜਿਹੜੇ ਲੱਗੇ ਹੋਏ ਨੇ ਨਾ, ਇੱਥੋਂ ਦਿਖਾਣਾ ਬੜਾ ਜ਼ਰੂਰੀ ਹੈ ਇੰਦਰ। ਆਹ ਤਸਵੀਰ ਤੁਸੀਂ ਦੇਖੋ, ਕਿਉਂਕਿ ਆਹ ਖੋਰਾ ਲੱਗ ਰਿਹਾ ਇੱਥੇ। ਇਹ ਜਿਹੜਾ ਪਾਣੀ ਘੁੰਮ ਘੁੰਮ ਕੇ ਮਿੱਟੀ ਨੂੰ ਆਪਣੇ ਅਧੀਨ ਲਈ ਜਾਂਦਾ, ਜ਼ਮੀਨ ਨੂੰ ਲਈ ਜਾਂਦਾ, ਇੱਥੋਂ ਖੋਰਾ ਲੱਗ ਰਿਹਾ। ਆ ਆ ਤੁਸੀਂ ਦਰਖਤ ਦੇਖ ਰਹੇ ਹੋ ਜਿਹੜੇ ਕੱਟੇ ਹੋਏ ਆ, ਆਹ ਪੂਰਾ ਕਿਨਾਰਾ ਸੀਗਾ, ਇਹ ਅੱਧੇ ਤੋਂ ਵੱਧ ਕਿਨਾਰਾ ਜਿਹੜਾ ਉਹ ਲੈ ਗਏ, ਸਮੁੰਦਰ ਲੈ ਗਿਆ। ਉਹ ਦੇਖੋ, ਉਹ ਹੁਣ ਇਦਾਂ ਬੰਨ ਲਾਏ ਜਾਂਦੇ ਨੇ, ਜਿਸ ਤਰੀਕੇ ਨਾਲ ਇਹ ਬੰਨ ਲਾਏ ਜਾ ਰਹੇ ਨੇ ਕਿ ਇਹ ਖੋਰਾ ਹੋਰ ਜਿਹੜਾ ਉਹ ਨਾ ਲੱਗੇ। ਜੇ ਲੱਗ ਗਿਆ, ਇਹਨਾਂ ਲੋਕਾਂ ਦਾ ਇਹ ਦਾਅਵਾ ਹੈ ਕਿ ਲਗਭਗ ਪੰਜਾਹ ਪਿੰਡ ਨੇ ਜਿਹੜੇ ਉਹ ਭੇਂਟ ਚੜ ਜਾਣਗੇ ਪਾਣੀ ਦੇ। ਫੌਜ ਵੀ ਲੱਗੀ ਹੋਈ ਹੈ, ਫੌਜ ਦੇ ਜਵਾਨ ਵੀ ਲੱਗੇ ਹੋਏ ਨੇ ਔਰ ਪਿੰਡ ਵਾਲੇ ਆਪ ਤੋਂ ਆਮ ਤੌਰ ਤੇ ਲੱਗੇ ਹੋਏ ਨੇ ਔਰ ਆਪ ਮੁਹਾਰੇ ਲੱਗੇ ਹੋਏ ਨੇ। ਇਹਨਾਂ ਨੂੰ ਕਿਸੇ ਨੇ ਕੋਈ ਸੱਦਾ ਨਹੀਂ ਦਿੱਤਾ। ਇਹਨਾਂ ਨੂੰ ਪਤਾ ਕਿ ਜੇਕਰ ਇੱਥੋਂ ਇੱਕ ਵਾਰ ਪਾਣੀ ਫਿਰ ਗਿਆ ਤਾਂ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਹੋ ਸਕਦਾ।
ਸੋ ਪਾਣੀ ਦੀ ਰਫ਼ਤਾਰ ਤੁਸੀਂ ਦੇਖੋ ਕਿ ਕਿੰਨੀ ਤੇਜ਼ੀ ਦੇ ਨਾਲ ਇਹ ਇਹ ਸਤਲੁਜ ਹੈ ਜਿਹੜਾ ਇਹ ਵਗ ਰਿਹਾ ਔਰ ਇਹਨਾਂ ਲੋਕਾਂ ਦਾ ਇਹੀ ਡਰ ਹੈ। ਉੱਪਰ ਮੌਸਮ ਵੀ ਤੁਸੀਂ ਦੇਖੋ ਕਿ ਬਰਸਾਤ ਵਾਲਾ ਮੌਸਮ ਬਣਿਆ ਹੋਇਆ, ਸਵੇਰ ਤੋਂ ਹੀ ਰੁਕ ਰੁਕ ਕੇ ਬਰਸਾਤ ਪੈ ਰਹੀ ਹੈ ਔਰ ਪਤਾ ਲੱਗਿਆ ਕਿ ਪਿੱਛੇ ਪਹਾੜਾਂ ਦੇ ਵਿੱਚ ਵੀ ਬਰਸਾਤ ਪੈ ਰਹੀ ਹੈ। ਇਸ ਕਰਕੇ ਇਹ ਜਿਹੜਾ ਕੈਚਮੈਂਟ ਏਰੀਆ, ਉੱਥੇ ਬਰਸਾਤ ਹੋਣ ਕਰਕੇ ਵੀ ਨੁਕਸਾਨ ਬਹੁਤ ਵੱਡਾ ਹੈ। ਪਾਣੀ ਦਾ ਪੱਧਰ ਲਗਾਤਾਰ ਜਿਹੜਾ ਉਹ ਵੱਧਦਾ ਜਾ ਰਿਹਾ, ਜਿਸ ਦੇ ਕਰਕੇ ਖਤਰਾ ਹੋਰ ਜ਼ਿਆਦਾ ਵੱਡਾ ਹੁੰਦਾ ਜਾ ਰਿਹਾ। ਸੋ ਇਹ ਲੋਕ ਆਪ ਮੁਹਾਰੇ ਲੱਗੇ ਹੋਏ ਨੇ ਕੰਮ ਕਰਨ ਦੇ ਲਈ, ਇਹ ਲੋਕ ਪਹੁੰਚੇ ਹੋਏ ਨੇ ਤਾਂ ਜੋ ਨੁਕਸਾਨ ਹੈ ਜਿਹੜਾ ਉਹ ਘਟਾਇਆ ਜਾ ਸਕੇ। ਉਹ ਦੇਖ ਰਹੇ ਹੋ ਤੁਸੀਂ ਕਿ ਕਿਵੇਂ ਤੋੜੇ ਨੇ ਜਿਹੜੇ ਉਹ ਜਾਲ ਦੇ ਵਿੱਚ ਬੰਨ੍ਹ ਕੇ ਜਿਹੜਾ ਰੇਤਾ ਦੇ ਉਹ ਫਿਰ ਅੱਗੇ ਨੱਕਾ ਜਿਹੜਾ ਉਹ ਮਜ਼ਬੂਤ ਕੀਤਾ ਜਾਂਦਾ ਤਾਂ ਜੋ ਪਾਣੀ ਹੈ ਜਿਹੜਾ ਉਹ ਹੋਰ ਅੱਗੇ ਨਾ ਆਵੇ। ਆਹ ਦੇਖੋ ਤੁਸੀਂ, ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਨੇ ਲੋਕ ਲੱਗੇ ਹੋਏ ਨੇ, ਮਿੱਟੀ ਦੇ ਕੱਟੇ ਭਰ ਭਰ ਕੇ ਆਉਂਦੇ ਨੇ। ਮੈਂ ਉਹ ਦਿਖਾਵਾਂਗਾ ਕਿ ਆਹ ਦੇਖੋ ਟਰਾਲੀਆਂ ਦੇ ਵਿੱਚੋਂ ਕਿਵੇਂ ਮਿੱਟੀ ਦੇ ਕੱਟੇ ਨੇ ਜਿਹੜੇ ਉਹ ਭਰ ਭਰ ਕੇ ਆਉਂਦੇ ਨੇ ਔਰ ਉਹ ਸਾਰੇ ਕਰਦੇ ਨੇ। ਆਹ ਤੁਸੀਂ ਦੇਖੋ, ਪੁਲਿਸ ਪੁਲਿਸ ਦੇ ਮੁਨਿਆਦੀ ਵੀ ਹੈ ਕਿ ਉਹ ਕਹਿ ਰਹੇ ਹੈ ਕਿ ਆ ਕੇ ਕੰਮ ਕਰਾਓ ਇੱਥੇ। ਸੋ ਆ ਆ ਤਸਵੀਰਾਂ ਨੇ ਜਿਹੜੀਆਂ ਇਹ ਤੁਹਾਨੂੰ ਦਿਖਾ ਰਹੇ ਹਾਂ ਔਰ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਕਿ ਲੋਕ ਇੱਥੇ ਪਹੁੰਚਣ। ਮੈਨ ਪਾਵਰ ਦੀ ਜ਼ਰੂਰਤ ਹੈ ਇਹਨਾਂ ਨੂੰ, ਬਹੁਤ ਲੋਕਾਂ ਦੀ ਸਹਿਯੋਗ ਦੀ ਜ਼ਰੂਰਤ ਹੈ ਕਿ ਵੱਧ ਤੋਂ ਵੱਧ ਲੋਕ ਨੇ ਜਿਹੜੇ ਇੱਥੇ ਪਹੁੰਚ ਕੇ ਇਹਨਾਂ ਦਾ ਸਹਿਯੋਗ ਕਰਨ। ਦੋ ਮਿੰਟ ਹੋਰ ਕਰਾਂਗੇ ਲਾਈਵ। ਸੋ ਆ ਤੁਹਾਨੂੰ ਇੱਕ ਵਾਰ ਫਿਰ ਤੋਂ ਮੈਂ ਇਹ ਤਸਵੀਰ ਦਿਖਾ ਰਿਹਾ, ਇਹ ਤੁਸੀਂ ਦੇਖੋ, ਇਹ ਤਸਵੀਰ ਤੁਹਾਨੂੰ ਨਜ਼ਰ ਆਏਗੀ ਕਿ ਪਾਣੀ ਦਾ ਰੂਪ ਕਿੰਨਾ ਭਿਆਨਕ ਹੈ, ਪਾਣੀ ਕਿੱਡੀ ਰਫ਼ਤਾਰ ਦੇ ਵਿੱਚ ਹੈ ਜਿਹੜਾ ਉਹ ਵੱਧ ਰਿਹਾ ਔਰ ਅੱਗੇ ਆ ਰਿਹਾ। ਇਹ ਹੈ ਸਤਲੁਜ ਦਾ ਭਿਆਨਕ ਰੂਪ। ਬਹੁਤ ਸਾਰਾ ਏਰੀਆ ਆਲਰੇਡੀ ਇਹ ਭੇਟ ਚੜ ਚੁੱਕਾ ਹੈ ਪਾਣੀ ਦੀ ਔਰ ਇਸੇ ਕਰਕੇ ਇਹਨਾਂ ਨੂੰ ਡਰ ਹੈ। ਪਿੰਡ ਵਾਲੇ ਕਹਿੰਦੇ ਕਿ ਇੱਕ ਪਾਸੋਂ ਅਸੀਂ ਜਿਹੜਾ ਪੂਰਦੇ ਆ, ਪਾੜ ਜਿਹੜਾ ਪੈਂਦਾ, ਅੱਗੋਂ ਫਿਰ ਪਾੜ ਵੱਜ ਜਾਂਦਾ, ਉਸ ਤੋਂ ਬਾਅਦ ਫਿਰ ਪਾੜ ਵੱਜ ਜਾਂਦਾ। ਸੋ ਇਸ ਕਰਕੇ ਮੁਸ਼ਕਲਾਂ ਜਿਹੜੀਆਂ ਉਹ ਵੱਧ ਰਹੀਆਂ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਪਾੜ ਕਿੱਧਰੋਂ ਕਿੱਧਰੋਂ ਪਈ ਜਾ ਰਿਹਾ। ਸੋ ਇਹਨਾਂ ਲੋਕਾਂ ਨੂੰ ਵੱਧ ਤੋਂ ਵੱਧ ਸਹਿਯੋਗ ਦੀ ਜ਼ਰੂਰਤ ਹੈ, ਮੈਨ ਪਾਵਰ ਦੀ ਲੋੜ ਹੈ, ਮਿੱਟੀ ਦੇ ਤੋੜੇ ਭਰ ਕੇ ਲੈ ਕੇ ਆਏ ਜਾਣ। ਇਹ ਵਾਰ-ਵਾਰ ਲੋਕਾਂ ਨੂੰ ਅਪੀਲ ਵੀ ਕਰ ਰਹੇ ਨੇ। ਨਹੀਂ ਨਹੀਂ, ਕੁਛ ਨਹੀਂ ਲੈਣਾ ਜੀ, ਨਾ ਨਾ, ਪਾਣੀ ਲੈਣਾ ਬਸ।
ਪਾਣੀ ਮੰਗਾਓ।
ਨਹੀਂ ਲੰਗਰ ਨਾ ਨਾ ਬਸ।